ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਏਪੁਰ, ਜ਼ਿਲ੍ਹਾ ਸੰਗਰੂਰ, ਤਹਿਸੀਲ ਨੂੰ ਦੋਸਤੋ ਸਰਦੂਲਗੜ੍ਹ ਪੈ ਜਾਂਦੀ ਆ। ਬਾਈ ਸਿੱਧੂ ਦੇ ਪਿੰਡ ਦੇ ਬਿਲਕੁਲ ਨਾਲ ਪਿੰਡ ਆ ਇਹ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੂਜੇ ਸੂਏ ਤਾਜੀ ਸੂਈ ਵੀ jersey ਦਿਖਾਊਂਗਾ, ਬਹੁਤ ਸੋਹਣੀ ਬੂਥੀ ਬਾਥੀ ਸੋਹਣੀ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਸੋਹਣੀ jersey ਹੈ ਬਾਈ ਜੀ ਹੋਰਾਂ ਦੀ, ਕਰਮਾਂ ਵਾਲੀ ਦੂਜਾ ਸੂਆ ਸੂਈ ਹੈ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਦਸ ਗਿਆਰਾਂ ਦਿਨਾਂ ਇਹ ਸੂਈ ਹੈ। ਮਗਰ ਵੱਛਾ ਸੀ, ਵੱਛਾ ਦੋਸਤੋ ਬਾਈ ਜੀ ਹੁਣੇ ਕਹਿੰਦੇ ਐਕਸਪਾਇਰ ਹੋ ਗਿਆ। ਤੇ ਦਸਾਂ ਗਿਆਰਾਂ ਦਿਨਾਂ ਹੀ ਸੂਈ, ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਤਿਆਰ ਆ। ਬੂਥੀ ਬਾਥੀ ਬਹੁਤ ਸੋਹਣੀ ਦੋਸਤੋ, ਛੋਟਾ ਕੰਨ ਆ, ਬੋਦੀ ਵਾਲੀ jersey ਆ। ਦੁੱਧ ਪਹਿਲੇ ਸੂਏ ਬਾਈ ਜੀ ਹੁਣੇ ਦੱਸਦੇ ਆਪਣੇ ਘਰੇ ਵੱਛੀ ਨੇ ਸੋਲਾਂ ਸਤਾਰਾਂ ਕਿਲੋ ਚਵਾਇਆ। ਹੁਣ ਦਸਾਂ ਗਿਆਰਾਂ ਦਿਨਾਂ ਹੀ ਸੂਈ, ਥੱਲੇ ਗਿਆਰਾਂ ਬਾਰਾਂ ਲੀਟਰ ਦੁੱਧ ਤਿਆਰ ਆ। ਬੱਚਾ ਵੱਛਾ ਸੀ ਦੋਸਤੋ, ਐਕਸਪਾਇਰ ਹੋ ਗਿਆ। ਬਾਕੀ ਪੈਟ ਬੜਾ ਸੋਹਣਾ ਚੌੜਾ, ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ weight ਵਾਲੀ ਆ। ਥਣ ਮੈਂ ਵੱਛੀ ਦੇ ਦੋਸਤੋ ਨੇੜ ਤੋਂ ਵਿਖਾ ਦੇਣਾ, ਬਾਕੀ ਬੈਕ ਤੋਂ ਵੇਖ ਸਕਦੇ ਆ। ਹਵਾਨਾ ਬਹੁਤ ਸੋਹਣਾ, ਥਣਾ ਐਸਾ ਸੋਹਣੇ ਵਿੱਥੀ 'ਚ ਲੱਗੇ ਹੋਏ ਥਣ ਚਾਰੇ, ਮੁੱਠੀ ਵਾਲੇ, ਹੱਥੀ ਚਵਾਈ ਵਾਲੇ। ਮਿਲਕ ਵੇਨ ਦੋਸਤੋ ਸੋਹਣੀ ਸਟਰੋਂਗ ਆ, ਬੂਥੀ ਬਾਥੀ ਚੰਗੀ ਆ, ਛੋਟਾ ਕੰਨ ਆ, ਬੋਦੀ ਵਾਲੀ jersey ਆ। ਬਾਕੀ ਹਾਈਟ ਵਾਈਜ਼ ਦੋਸਤੋ ਚੰਗੀ ਆ, ਬਾਕੀ ਵੇਲ ਵੂਲ ਵੀ ਚੰਗੀ ਆ। ਬਾਕੀ ਦੋਸਤੋ ਦਰਮਿਆਨੇ ਜੇ ਕੱਦ ਦੀ jersey ਆ, ਕੋਈ ਬਾਹਲੀ ਵੱਡੀ jersey ਨਹੀਂ ਹੈਗੀ, ਨਾ ਬਾਹਲੀ ਛੋਟੀ ਆ, ਦਰਮਿਆਨੇ ਜੇ ਕੱਦ ਦੀ ਆ। ਦਸਾਂ ਗਿਆਰਾਂ ਦਿਨਾਂ ਹੀ ਸੂਈ, ਥੱਲੇ ਗਿਆਰਾਂ ਬਾਰਾਂ ਲੀਟਰ ਦੁੱਧ ਬਾਈ ਜੀ ਹੁਣੇ ਕਹਿੰਦੇ ਤਿਆਰ ਆ। ਦੁੱਧ ਪਹਿਲੇ ਸੂਏ ਆਪਣੇ ਕੋਲੇ ਬਾਈ ਜੀ ਹੁਣੇ ਕਹਿੰਦੇ ਸੋਲਾਂ ਸਤਾਰਾਂ ਕਿਲੋ ਵੱਛੀ ਨੇ ਚਵਾਇਆ। ਪ੍ਰਾਈਜ਼ ਬਾਈ ਨੇ ਇੱਕ ਨੰਬਰ ਵੱਛੀ ਤੇ ਰੱਖਿਆ ਹੋਇਆ ਅੱਸੀ ਹਜ਼ਾਰ ਰੁਪਈਆ, ਉੱਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।